ਤੁਹਾਡੇ ਦੂਜੇ ਸਾਰੇ ਅਸੀਂ ਸਾਰੇ ਬੰਦ ਨਹੀਂ ਹੁੰਦੇ ਜੀ ਆਪਣੇ ਰੱਖਦੇ ਬਾਪੂ ਜੀ ਠੀਕ ਹੋ ਠੀਕ ਹੈ ਕੋਈ ਸਨੇਹਾ ਲੈਣਾ ਚਾਹੋਗੇ ਸੰਗਤ ਦੇ ਨਾਲ ਦੇਖੋ ਸੰਗਤ ਦੇ ਨਾਲ ਸਨੇਹਾ ਹਜੇ ਲਾਉਂਦੀ ਐਸਟੀ ਚ ਨਹੀਂ ਆ ਮੈਂ ਲੇਕਿਨ ਇੰਨਾ ਵੀ ਜ਼ਰੂਰ ਹੈ ਕਿ ਜਿੰਨਾ ਗਮੋਰਚਿੰਗ ਜਿੱਤ ਵੱਲ ਲੈ ਕੇ ਗਈ ਹੈ ਸਰਕਾਰ ਜਿੰਨੀ ਪਿੱਛੇ ਹਟੀ ਹੈ ਕੋ ਸੰਗਤ ਦੇ ਸਜਣ ਕਰਕੇ ਸਾਡੇ ਜਿਹੜੇ ਨੌਜਵਾਨਾਂ ਨੇ ਸਾਡੇ ਵੀਰਾਂ ਨੇ ਹੋਰ 111 ਨੇ ਜਾਂ ਧਰਮ ਨੰਬਰ ਸ਼ੁਰੂ ਕੀਤਾ ਉਹਨਾਂ ਦੀ ਹੌਸਲੇ ਸਦਕਾ ਤੇ ਜਿਵੇਂ ਨੌਜਵਾਨਾਂ ਨੇ ਮੋਰਚਾ ਸਾਹਮ੍ਹਿਆ ਸਰਕਾਰ ਨੂੰ ਇਥੋਂ ਸਾਨੂੰ ਚੱਕਣ ਨਹੀਂ ਦਿੱਤਾ ਇਹ ਸਭ ਉਹਨਾਂ ਦੀ ਹਿੰਮਤ ਦਾ ਹੀ ਬਦੌਲਤ ਹੋ ਸਕਿਆ ਤੇ ਬਸ ਇਹੀ ਉਮੀਦ ਹੈ ਸੰਗਤ ਤੋਂ ਕਿ ਇਸੇ ਤਰ੍ਹਾਂ ਦਾ ਸਹਿਯੋਗ ਇਸੇ ਤਰ੍ਹਾਂ ਦਾ ਪਿਆਰ ਇਸੇ ਤਰ੍ਹਾਂ ਦਾ ਤਰਨੇ ਉਸ ਸਮਰਥਨ ਬਣਾਇ ਰੱਖੋ ਵਾਹਿਗੁਰੂ ਕਿਰਪਾ ਕਰੇ ਆਇਨਾ ਸੋਚ ਲਓ ਵੀ ਮੀਟਿੰਗ ਆ ਗਈ ਸ਼ਾਇਦ ਮਸਲਾ ਹੱਲ ਹੋ ਗਿਆ ਆਪਾਂ ਨੂੰ ਲੋੜ ਉਦੋਂ ਤੱਕੜੇ ਹੋਣ ਦੀ ਪੈਣੀ ਹੈ ਸੋ ਇਸ ਕਰਕੇ ਮੋੜਚੇ ਨੂੰ ਤੱਕੜੇ ਹੋ ਕੇ ਜ਼ਰਵਾ ਦੇ ਦਿਓ ਹੋਰ ਗਣਤੀ ਜਿੱਥੇ ਸੰਘਾ ਤੱਕ ਪਹੁੰਚੀ ਤਾਂ ਕਿ ਆਪਾਂ ਮੋਰਚਾ ਜਿੱਤ ਲੀ। ਬਾਬੂ ਜੀ ਬਹੁਤ ਸਾਰੇ ਲੋਕ ਵੀ ਤੁਹਾਨੂੰ ਅਪੀਲ ਕਰ ਰਹੇ ਆ। ਕਿਸਾਨ ਯੂਨੀਅਨਾਂ ਵੀ ਅਪੀਲ ਕਰ ਰਹੀਆਂ ਵੀ ਘਟ-ਘਟ ਖਾਣਾ ਸ਼ੁਰੂ ਕਰ ਲਿਆ ਜਾਵੇ। ਮੈਡੀਕਲ ਟ੍ਰੀਟਮੈਂਟ ਦੇ। ਆ ਕਿ ਤੁਸੀਂ ਤਕੜੇ ਹੋ ਕੇ 14 ਵਾਲੀ ਮੀਟਿੰਗ 'ਚ ਬਹਿ ਸਕੋ ਪ੍ਰਸ਼ਾਸਨ ਦੇ ਸਾਹਮਣੇ, ਸਰਕਾਰ ਦੇ ਸਾਹਮਣੇ। ਦੇਖੋ ਗੱਲ ਇਹ ਹੈ ਤਕੜਾ ਤਾਂ ਅਕਾਲਪੁਰ ਖਵਾਹੀ ਗੁਰੂ ਦੀ ਕਿਰਪਾ ਨਾਲ ਹੋਣਾ ਚਾਹੀਦਾ। ਰੋਟੀ ਨਾਲ ਜਾਂ ਟਰੀਟਮੈਂਟ ਨਾਲ ਨਹੀਂ ਹੋਣਾ ਉਹ ਤੇ ਜਿੱਦੇ ਟਰੀਟਮੈਂਟ ਦਾ ਵੀ ਆ ਕਰਿਆ ਕੰਮ ਉਹਦੇ ਹੋਰ ਸਾਡੀਆਂ ਸੰਗਤਾਂ ਇੱਕ ਪੂਰਾ ਪੌਣ ਲੱਗੀਆਂ ਸੀ ਵੀ ਅਸੀਂ ਸਾਰੇ ਹੀ ਪਾਣੀ ਰੋਟੀ ਛੱਡ ਕੇ ਬੈਨੇ ਆ ਇਹ ਉਹਨਾਂ ਦੀ ਦਵਾ ਸਦਕਾ ਉਹਨਾਂ ਦੀ ਤੱਕੇ ਨਾਲ ਉਹਨਾਂ ਨੇ ਮੇਰੇ ਕੋਲ ਆ ਕਰਵਾਇਆ ਹੈ ਟਰੀਟਮੈਂਟ ਨਾਲ ਨਹੀਂ ਟਰੀਟਮੈਂਟ ਤੇ ਵੀ ਕੋਈ ਲੋੜ ਨਹੀਂ ਸੀ ਤੁਸੀਂ ਤਕੜੇ ਰਹੋ ਗੁਰੂ ਨਾਨਕ ਮੇਰ ਕਰਨ ਚੀਜ਼ ਉਹਨਾਂ ਦੀ ਹੈ ਇਹ ਸਰੀਰ ਆਪਣਾ ਨਹੀਂਗਾ ਇਹ ਉਹਨੇ ਜਿਤਾਉਣਾ ਸੋ ਮੇਰੀ ਅਪੀਲ ਹੈ ਸੰਗਤ ਨੂੰ ਕਿ ਤਕੜੇ ਹੋ ਕੇ ਮੋਰਚੇ ਨੂੰ ਭਰੋ ਸਿੱਧ ਕਿਵੇਂ ਤੁਹਾਡੀ 14ਵੀਂ ਮੀਟਿੰਗ 'ਚ ਤੁਸੀਂ ਜਾ ਰਹੇ ਹੋ ਕਿਉਂਕਿ ਲੋਕਾਂ ਨੂੰ ੜੀ ਹੈ ਕਿ ਸਾਨੂੰ ਡੱਲੇਵਾਲ ਸਾਹਿਬ ਮੀਟਿੰਗ ਦੇ ਅੰਦਰ ਦੇਖਣੇ ਚਾਹੀਦੇ ਨੇ ਚਲੋ ਇਹ ਵਾਜਰੂ ਕਿਰਪਾ ਕਰੇ ਜੇ ਸੰਗਤ ਦੀ ਭਾਵਨਾ ਹੈ ਤਾਂ ਬਾਬਾ ਨਾਨਕ ਮੂਰੇ ਅਰਦਾਸ ਕਰ ਮੈਂ ਫਿਰ ਜਿਵੇਂ ਜਾ ਹੋਇਆ ਉਹੋ ਜੀ ਨੂੰ ਲੈ ਜਾਣਗੇ ਠੀਕ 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 ਹੈ ਜੀ ਧੰਨਵਾਦ ਜੀ ਸਾਸਿ ਸਾਸਿ ਕਬੱਲ ਤੁਹਾਡੇ ਦੂਸਰੇ ਸਾਰੇ ਅਸੀਂ ਸਾਰੇ ਮੰਨਦੇ ਹੁੰਦੇ ਜੀ ਆਪਣੇ ਰੱਖ ਬਾਬੂ ਜੀ ਠੀਕ ਹੋ ਕੋਈ ਸਨੇਹਾ ਲੈਣਾ ਚਾਹੋਗੇ ਸੰਗਤ ਦੇ ਨਾਲ ਦੇਖੋ ਸੰਗਤ ਦੇ ਨਾਲ ਸ੍ਰੀ ਹਜੇ ਲਾਉਣ ਦੀ ਕਪੈਸਿਟੀ ਚ ਨਹੀਂ ਆ ਮੈਂ ਲੇਕਿਨ ਇੰਨਾ ਵੀ ਜ਼ਰੂਰ ਹੈ ਕਿ ਜਿੰਨਾ ਗਮੋਰਚੇ ਨੂੰ ਜਿੱਤ ਵੱਲ ਲੈ ਕੇ ਗਏ ਹੈ ਸਰਕਾਰ ਜਿੰਨੀ ਪਿੱਛੇ ਹਟੀ ਹੈ ਉਹ ਸੰਗਤ ਦੇ ਸਜਣ ਕਰਕੇ ਸਾਡੇ ਜਿਹੜੇ ਨੌਜਵਾਨਾਂ ਨੇ ਸਾਡੇ ਵੀਰਾਂ ਨੇ ਹੋਰ 111 ਨੇ ਜਾਂ ਦੇਮਾਰਨ ਮਾਰਤ ਸ਼ੁਰੂ ਕੀਤਾ ਉਹਨਾਂ ਦੇ ਹੌਸਲੇ ਸਦਕਾ ਤੇ ਜਦ ਜਿਵੇਂ ਨੌਜਵਾਨਾਂ ਨੇ ਮੋਰਚਾ ਸਾਹਮਣਿਆ ਸਰਕਾਰ ਨੂੰ ਇਥੋਂ ਸਾਨੂੰ ਚੱਕਣ ਨਹੀਂ ਦਿੱਤਾ ਇਹ ਸਭ ਉਹਨਾਂ ਦੀ ਹਿੰਮਤ ਦਾ ਹੀ ਬਦੌਲਤ ਹੋ ਸਕਿਆ ਤੇ ਬਸ ਇਹੀ ਉਮੀਦ ਹੈ ਸੰਗਤ ਤੋਂ ਕਿ ਇਸੇ ਤਰ੍ਹਾਂ ਦਾ ਸਹਿਯੋਗ ਇਸੇ ਤਰ੍ਹਾਂ ਦਾ ਪਿਆਰ ਇਸੇ ਤਰ੍ਹਾਂ ਦਾ ਤਰਨੇ ਨੂੰ ਸਮਰਥਨ ਬਣਾਈ ਰੱਖੋ ਵਾਹਿਗੁਰੂ ਕਿਰਪਾ ਕਰੇ ਆਇਨਾ ਸੋਚ ਲਓ ਵੀ ਮੀਟਿੰਗ ਆ ਗਈ ਸ਼ਾਇਦ ਮਸਲਾ ਹੱਲ ਹੋ ਗਿਆ ਆਪਾਂ ਨੂੰ ਲੋੜ ਉਦੋਂ ਤਕੜੇ ਹੋਣ ਦੀ ਪੈਣੀ ਹੈ ਸੋ ਇਸ ਕਰਕੇ ਮੋਰਚੇ ਨੂੰ ਤਕੜੇ ਹੋ ਕੇ ਜ਼ਰਵਾ ਦੇ ਦਿਓ ਹੋਰ ਗੰਤੀ ਤੇ ਇੱਥੇ ਸੰਘਤ ਪਹੁੰਚੇ ਤਾਂ ਕਿ ਆਪਾਂ ਮੋਰਚਾ ਜਿੱਤ ਲਈਏ ਬਾਪੂ ਜੀ ਬਹੁਤ ਸਾਰੇ ਲੋਕ ਵੀ ਤੁਹਾਨੂੰ ਅਪੀਲ ਕਰ ਰਹੇ ਆ ਕਿਸਾਨ ਯੂਨੀਅਨਾਂ ਵੀ ਅਪੀਲ ਕਰ ਰਹੀਆਂ ਵੀ ਘਟੂ ਘਟ ਖਾਣਾ ਸ਼ੁਰੂ ਕਰ ਲਿਆ ਜਾਵੇ ਮੈਡੀਕਲ ਟਰੀਟਮੈਂਟ ਦੇ ਆ ਕਿ ਤੁਸੀਂ ਤਕੜੇ ਹੋ ਕੇ 14ਵੀਂ ਮੀਟਿੰਗ 'ਚ ਬਹਿ ਸਕੋ ਪ੍ਰਸ਼ਾਸਨ ਦੇ ਸਾਹਮਣੇ ਸਰਕਾਰ ਦੇ ਸਾਹਮਣੇ ਦੇਖੋ ਗੱਲ ਇਹ ਹੈ ਤਕੜਾ ਤਾਂ ਅਕਾਲਪੁਰ ਖਵਾਹੀ ਗੁਰੂ ਦੀ ਕਿਰਪਾ ਨਾਲ ਹੁਣ ਆਦਨ ਤੇ ਰੋਟੀ ਨਾਲ ਜਾਂ ਟ੍ਰੀਟਮੈਂਟ ਨਾਲ ਨਹੀਂ ਹੋਣਾ ਉਹ ਤੇ ਜਿੱਤੇ ਟ੍ਰੀਟਮੈਂਟ ਦਾ ਵੀ ਆ ਕਰਿਆ ਕੰਮ ਉਹਦੇ ਹੋਰ ਸਾਡੀਆਂ ਸਮੇ ਤਾਂ ਇੱਕ ਪੂਰਾ ਪੌਣ ਲੱਗੀਆਂ ਸੀ ਵੀ ਅਸੀਂ ਸਾਰੇ ਹੀ ਪਾਣੀ ਰੋਟੀ ਛੱਡ ਕੇ ਬੈਨੇ ਆ ਇਹ ਉਹਨਾਂ ਦੀ ਦਵਾ ਸਦਕਾ ਉਹਨਾਂ ਦੀ ਟੱਕੇ ਨਾਲ ਉਹਨਾਂ ਨੇ ਮੇਰੇ ਕੋਲ ਆ ਕਰਵਾਇਆ ਹੈ ਟ੍ਰੀਟਮੈਂਟ ਨਾਲ ਨਹੀਂ ਟ੍ਰੀਟਮੈਂਟ ਤੇ ਵੀ ਕੋਈ ਲੋੜ ਨਹੀਂ ਸੀ ਤੁਸੀਂ ਤਕੜੇ ਰਹੋ ਗੁਰੂ ਨਾਨਕ ਮੇਰ ਕਰਨ ਚੀਜ ਉਹਨਾਂ ਦੀ ਹੈ ਇਹ ਸਰੀਰ ਆਪਣਾ ਨਹੀਂਗਾ ਇਹ ਉਹਨੇ ਜਿਤਾਉਣਾ ਹੈ ਸੋ ਮੇਰੀ ਅਪੀਲ ਹੈ ਸੰਗਤ ਨੂੰ ਕਿ ਤਕੜੇ ਹੋ ਕੇ ਮੋਰਚਿਆਂ ਨੂੰ ਪਰਲ ਸੇਰ ਕਿਵੇਂ ਤੁਹਾਡੀ 14ਵੀਂ ਮੀਟਿੰਗ ਚ ਤੁਸੀਂ ਜਾ ਰਹੇ ਹੋ ਕਿਉਂਕਿ ਲੋਕਾਂ ਨੂੰ ੜੀ ਕਹਿ ਕੇ ਸਾਨੂੰ ਡੱਲੇਵਾਲ ਸਾਹਿਬ ਮੀਟਿੰਗ ਦੇ ਅੰਦਰ ਦੇਖਣੇ ਚਾਹੀਦੇ ਨੇ ਚਲੋ ਇਹ ਵਾਹਿਗੁਰੂ ਕਿਰਪਾ ਕਰੇ ਜੇ ਸੰਗਤ ਦੀ ਭਾਵਨਾ ਹੈ ਤਾਂ ਬਾਬਾ ਨਾਨਕ ਮੁਰੇ ਅਰਦਾਸ ਕਰ ਮੈਂ ਫਿਰ ਜਿਹੇ ਜਾ ਹੋਇਆ ਉਹੋ ਜੀ ਨੂੰ ਲੈ ਜਾਣ ਨੂੰ ਠੀਕ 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 ਹੈ ਜੀ ਧੰਨਵਾਦ ਸਾਸਿ ਸਾਸਿ ਕੱਬ